ਮੈਂ ਆਪਣੇ ਪਿੰਡ ਬਹੋੜੂ ਦੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਬੀਬੀ ਕੁਲਵੰਤ ਕੌਰ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇਹ ਸਾਬਤ ਕਰ ਦਿੱਤਾ ਕਿ ਜੋ ਵਿਕਾਸ ਦੇ ਕੰਮ ਤੇ ਮੋਹਰ ਲਾਈ ਸੀ। ਅੱਜ ਤੋਂ ਜੋ ਪਹਿਲਾਂ ਸਾਡੇ ਕੋਲ ਸਰਪੰਚੀ ਸੀ 5 ਸਾਲ ਪਹਿਲਾਂ, ਉਹਦੇ ਵਿੱਚ ਜੋ ਕੰਮ ਹੋਏ ਸੀਗੇ, ਕਾਂਗਰਸੀ ਕਹਿ ਰਹੇ ਸੀਗੇ ਵੀ ਕੋਈ ਕੰਮ ਵਿਕਾਸ ਦਾ ਨਹੀਂ ਹੋਇਆ, ਪਰ ਅੱਜ ਉਹਨਾਂ ਨੇ ਸ਼ੀਸ਼ਾ ਨੰਗਾ ਕਰ ਦਿੱਤਾ, ਬਿਲਕੁਲ ਪਾਰਦਰਸ਼ੀ ਸ਼ੀਸ਼ਾ ਸਾਹਮਣੇ ਲੈ ਆਂਦਾ। ਜਦੋਂ ਬੀਬੀ ਕੁਲਵੰਤ ਕੌਰ ਨੂੰ 322 ਵੋਟਾਂ ਨਾਲ ਜਿਤਾ ਕੇ, ਭਾਰੀ ਬਹੁਮਤ ਨਾਲ ਜਿਤਾ ਕੇ ਸਾਹਮਣੇ ਲੈ ਆਂਦਾ ਵੀ ਵਾਕਈ ਵਿਕਾਸ ਦੇ ਕੰਮਾਂ ਤੇ ਮੋਹਰ ਲਾਈ ਆ। ਤੇ ਮੈਂ ਸਾਰਿਆਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਲ ਨਾਲ ਮਿਹਨਤ ਕੀਤੀ ਆ ਤੇ ਉਹਨਾਂ ਜਿਤਾਇਆ। ਨਾਲ ਹੀ ਅੱਗੇ ਅੱਜ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੀਆਂ ਪੰਚਾਇਤੀ ਚੋਣਾਂ ਆ ਰਹੀਆਂ ਵਾਂ, ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਇਹਨਾਂ ਨੇ ਬਲਾਕ ਸੰਮਤੀ ਦੇ ਬੀਬੀ ਕੁਲਵੰਤ ਕੌਰ ਨੂੰ ਜਿਤਾਇਆ ਵਾ ਤੇ ਭਾਰੀ ਬਹੁਮਤ ਨਾਲ ਸਾਡੇ ਸਰਪੰਚ ਜੋ ਸਾਡੇ, ਅਸੀਂ ਵੀ ਜੋ ਵਿਚਾਰ ਕਰਾਂਗੇ, ਬਹਿ ਕੇ ਮੀਟਿੰਗ ਕਰਾਂਗੇ, ਜਿਹਨੂੰ ਸਰਪੰਚੀ ਦੀ ਨਾਮਜ਼ਦ ਕੀਤਾ ਜਾਊਗਾ ਉਹਨੂੰ ਜਿਤਾ ਕੇ ਪਿੰਡ ਦੇ ਵਿਕਾਸ ਜਿਹੜੇ ਕੰਮ ਅਧੂਰੇ ਰਹਿ ਗਏ ਆ, ਕਿਉਂਕਿ ਸਾਡਾ 20 ਲੱਖ ਰੁਪਈਆ ਕੋਈ ਅਕਾਊਂਟ ਦੇ ਵਿੱਚ ਪਿਆ ਵਾ। ਅਸੀਂ ਚਾਹੁੰਦੇ ਹਾਂ ਕੋਈ ਚੰਗਾ ਆਗੂ ਅਗਲੇ ਪਾਸੇ ਆਵੇ, ਸਰਪੰਚ ਚੰਗਾ ਆਵੇ, ਪੰਚਾਇਤ ਚੰਗੀ ਆਵੇ, ਉਹ ਆ ਕੇ ਪਿੰਡ ਦੀ ਨੁਹਾਰ ਬਦਲਣ ਵਾਸਤੇ ਕੋਈ ਚੰਗਾ ਕੰਮ, ਜਿਹੜੇ ਕੋਈ ਰਹਿ ਗਏ ਕੰਮ ਅਧੂਰੇ ਆ, ਉਹ ਪੂਰੇ ਕਰੇ। ਤੇ ਅਸੀਂ ਸੋ ਆਸ ਕਰਦੇ ਹਾਂ ਲੋਕਾਂ ਤੇ ਵੀ ਇਹ ਜਿੱਦਾਂ ਹੁਣ ਇਹਨਾਂ ਨੇ ਸ਼ੀਸ਼ਾ ਨੰਗਾ ਕੀਤਾ ਨਾ, ਇਸੇ ਤਰ੍ਹਾਂ ਹੀ ਅਗਾੜੀ ਜਦੋਂ ਪੰਚਾਇਤੀ ਚੋਣਾਂ ਆ ਰਹੀਆਂ ਨਾ, ਤੇ ਦੱਬ ਕੇ ਜਰਾ ਜਿਤਾ ਦੇਣ ਤੇ ਅਸੀਂ ਇਹਨਾਂ ਨੂੰ ਦਿਖਾਈਏ ਵੀ ਵਾਕਈ ਵਿਕਾਸ ਦੇ ਕੰਮ ਕਿੱਦਾਂ ਹੁੰਦੇ ਆ। ਵਾਹਿਗੁਰੂ।
ਖਾਲਸਾ ਵਾਹਿਗੁਰੂ ਫਤਿਹ। ਮੈਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰਦਾ ਜਿਹਨੇ ਸਾਨੂੰ ਟਿਕਟਾਂ ਦੇ ਕੇ ਵੀ ਨਵਾਜਿਆ। ਦੂਜਾ ਤਰਸੇਮ ਸਿੰਘ MLA Attari ਹਲਕਾ ਤੋਂ ਸਾਨੂੰ ਟਿਕਟ ਦੇ ਕੇ ਨਵਾਜਿਆ। ਬਹੁਤ ਉਤਸ਼ਾਹ ਨਾਲ ਸੰਗਤ ਨੇ ਵੋਟਾਂ ਪਾਈਆਂ, ਉਹਨੂੰ ਬਹੁਤ ਵੱਡੀ ਲੀਡ 'ਤੇ ਜਿਤਾਇਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਜਿਹਨੇ ਸਾਨੂੰ ਇੰਨੀ ਭਾਰੀ ਵੋਟ ਦੇ ਕੇ ਤੇ ਜਿਤਾਇਆ। ਇਕੱਲੀ ਇਕੱਲੀ ਕੀਮਤੀ ਟਾਈਮ ਕੱਢ ਕੇ ਸਾਨੂੰ ਵੋਟਾਂ ਪਾਈਆਂ। ਇਹ ਵਿਕਾਸ ਦਾ ਕੰਮ ਕਰੋ ਦੱਸੀਏ, ਪਿੰਡ ਵਿਹੜੇ ਧਰਮਸ਼ਾਲਾ ਦੇ ਪੈਸੇ ਮੈਨੂੰ 90,000 ਗ੍ਰਾਂਟ ਮਿਲੀ, ਉੱਥੇ 1.5 ਲੱਖ ਲੱਗਾ ਜੀ। ਕੋਈ ਮੌਕੇ 'ਤੇ ਆਣ ਕੇ ਵੇਖ ਸਕਦਾ। ਸਕੂਲੇ ਮੈਨੂੰ ਮਿਲੇ ਥੋੜ੍ਹੀ ਗ੍ਰਾਂਟ ਮਿਲੀ ਆ, ਸਕੂਲ ਦੀ ਚਾਰ ਦੀਵਾਰੀ ਕਰਾਈ ਆ, 5-6 ਕਮਰੇ ਪਾਏ ਆ, ਐ ਵਧੀਆ ਸਕੂਲ ਬਣਾ, ਗੇਟ ਲਾਇਆ। ਸੜਕਾਂ ਜੀ 18 ਫੁੱਟ, ਡਾਕਟਰ ਮਨਮੋਹਨ ਸਿੰਘ ਦਾ ਧੰਨਵਾਦ ਕਰਦੇ ਹਾਂ, 3 ਸੜਕਾਂ ਸੈਂਟਰ ਨੂੰ ਲਿਆਂਦੀਆਂ ਜੀ। ਇੱਕ 18 ਫੁੱਟ ਲਿਆਂਦੀ ਆ ਪਿੰਡ 'ਚ, ਉਹ ਸਾਰੇ ਪਿੰਡ ਕਵਰ ਕੀਤੇ ਆ। ਇੱਕ ਇਹਦੀ ਸੜਕ 'ਚੋਂ ਵਨ ਚੜੀ ਨੂੰ ਜਾਂਦੀ ਆ ਜੀ, ਇੱਕ ਇਹਨੇ ਬੈਕਾਂ ਖੂਹ ਮਹਿਰ ਵਾਲਿਆਂ ਨੂੰ ਜਾਂਦੀ ਆ।
ਜ਼ੋਨ ਖੁਰਮਣੀਆਂ ਤੋਂ ਅਸੀਂ ਚੋਣ ਲੜੀ ਆ ਤੇ ਜ਼ੋਨ ਨੰਬਰ ਸਾਡਾ 23 ਆ। ਭਾਰੀ ਬਹੁਮਤ ਨਾਲ ਮਤਲਬ ਸਾਨੂੰ ਸਾਰਿਆਂ ਨੇ ਜਿਤਾਇਆ ਵਾ ਤੇ ਅਸੀਂ ਘੱਟ ਤੋਂ ਘੱਟ 3100 ਵੋਟ ਨਾਲ ਜਿੱਤੇ ਆ ਜੀ। ਤੇ ਅਸੀਂ ਧੰਨਵਾਦੀ ਆ ਸਾਰੇ ਹਲਕੇ ਦੇ ਵੋਟਰਾਂ, ਸਪੋਰਟਰਾਂ ਦੇ ਸਭ, ਮਤਲਬ ਜਿਹੜਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਅਸੀਂ ਧੰਨਵਾਦ ਕਰਦੇ ਆ ਜੀ ਕੈਪਟਨ ਸਾਹਿਬ ਦਾ, ਹਲਕੇ ਦੇ MLA ਦਾ, ਹਲਕੇ ਦੇ ਜੋ ਪੰਚ ਸਰਪੰਚ ਸਭਨਾਂ ਦਾ, ਜੋ ਮੋਹਤਬਰ ਆਦਮੀ ਸਭ ਦਾ ਧੰਨਵਾਦ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧੰਨਵਾਦ ਹੈ ਜੀ ਕੈਪਟਨ ਅਮਰਿੰਦਰ ਸਿੰਘ ਦੇ, ਧੰਨਵਾਦ ਹੈ ਸਰਦਾਰ ਤਰਸੇਮ ਸਿੰਘ ਡੀਸੀ ਦੇ ਹਲਕਾ ਅਟਾਰੀ ਤੋਂ। ਸਾਨੂੰ ਜਿਹੜੇ ਉਮੀਦਵਾਰ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਦਿੱਤੇ ਸੀ, ਬਹੁਤ ਸ਼ਾਨ ਸ਼ੌਕਤ ਨਾਲ ਆਪਾਂ ਜਿਤਾਏ ਆ ਤੇ ਅੱਗੋਂ ਤੋਂ ਜੋ ਸਰਪੰਚੀ ਦੀ ਆ, ਉਹ ਵੀ ਬਹੁਤ ਵਧੀਆ ਲੀਡ ਨਾਲ ਜਿੱਤਾਂਗੇ ਪਿੰਡ ਤੋਂ। ਜੋ ਵਿਕਾਸ ਕਰਾਂਗੇ ਲੋਕਾਂ ਦੇ ਜਿਹੜੇ ਕੰਮ, ਕਣਕ, ਆਟਾ, ਦਾਲ ਸਕੀਮਾਂ ਜਿਹੜੀਆਂ ਸਾਰੀਆਂ ਦਵਾਵਾਂਗੇ। ਤੇ ਹੋਰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ 2 ਅਕਤੂਬਰ ਦੀ ਜਿਹੜੀ ਰੱਖੀ ਆਪਣੀ ਇੱਥੇ ਵੀ ਸਕੀਮਾਂ ਜਿਹੜੀਆਂ ਲੋਕਾਂ ਨੂੰ ਦੇਣੀਆਂ ਘਰ ਘਰ, ਉਹ ਕੱਲ੍ਹ ਤੋਂ ਅਸੀਂ ਇੱਥੋਂ ਵੱਧ ਚੜ੍ਹ ਕੇ ਕੰਮ ਕਰਵਾਉਣਾ ਲੋਕਾਂ ਦੇ, ਨਰੇਗਾ ਬੰਦੇ ਵਿੱਚ ਰਖਾਉਣ।